ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਫਿਰ ਦੀਨਾ ਸਾਹਿਬ ਫੌਜੀ ਸਾਹਿਬ ਕੋਲੇ ਪਹੁੰਚਿਆ। ਦੋ ਤੁਹਾਨੂੰ ਵਾਜਬ ਰੇਟ ਵਾਲੀਆਂ ਝੋਟੀਆਂ ਦਿਖਾ ਦਿਆਂਗੇ, ਦੋਨੇ ਸੂਈਆਂ ਸਵਾਈਆਂ, ਕਿਹੜਾ ਸੂਆ ਜਾਂ ਕੀ ਗੱਲਬਾਤ ਆ ਸਾਰੀ ਬਾਈ ਨਾਲ ਕਰਾਵਾਂਗੇ। ਸਾਰੀ ਪਹਿਲਾਂ ਜਾਣਕਾਰੀ ਲੈ ਲਿਓ, ਫਿਰ ਤੁਸੀਂ ਕਰਨਾ ਸੌਦਾ। ਆਪਣਾ ਕੰਮ ਆ ਵੀਡੀਓ ਕਵਰ ਕਰਨਾ ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਬਾਈ ਬੂਟੇ, ਕੀ ਹਾਲ ਆ?
ਠੀਕ ਹੋ ਜੀ?
ਹਾਂ ਠੀਕ ਆ, ਵਧੀਆ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਘਰ ਆਪਣਾ ਜੌੜੇ ਵਾਲੇ ਰਾਹ ਦੇ ਉੱਤੇ ਆ।
ਓਕੇ ਜੀ। ਤੇ ਇੱਕ ਵੀਡੀਓ ਪਾਈ ਸੀ ਪਰਸੋਂ, ਚੰਗਾ ਰਿਹਾ ਸਰ?
ਹਾਂ ਬਾਈ, ਬਹੁਤ ਜ਼ਿਆਦਾ ਮੋਹ ਪਿਆਰ ਮਿਲਿਆ ਆਪਾਂ ਨੂੰ, ਝੂਠ ਮਾਰੇ।
ਓਕੇ ਜੀ, ਓਕੇ ਓਕੇ, ਵੇਖ ਗਈ।
ਹਾਂਜੀ ਬਾਈ, ਅੱਜ ਦੋ ਆ ਬਾਈ ਜੀ, ਇੱਕ ਤਾਂ ਪਲੂਣ ਕੱਟੀ ਆ, ਇੱਕ ਹਾਂ ਇੱਕ ਦੂਜੇ ਸੂਏ ਆ।
ਤੇ ਅੱਜ ਫਿਰ ਕਿੰਨੀਆਂ ਦਿਖਾ ਰਹੇ ਹਾਂ ਜੀ? ਹੂੰ, ਪਲੂਣ ਕੱਟ। ਓਕੇ ਜੀ। ਅੱਛਾ, ਬਾਈ ਦਿਨ ਹੋ ਗਏ ਸੂਈ ਨੂੰ ਤੇ ਮਗਰ ਕੱਟੀ ਭਾਉਂਦੀ ਕੋਈ ਮਹੀਨੇ ਦੀ ਮੰਨ ਲੈ।
ਹਾਂਜੀ, ਮਹੀਨੇ ਹੀ ਮੰਨ ਲੈ ਭਲਾ ਦੀ। ਹਾਂ, ਦੁੱਧ ਇਹਦੇ ਟਾਈਮ ਇਸ ਟਾਈਮ ਨੌ ਕਿਲੋ ਆ ਬਾਈ।
ਤੇ ਕਿੰਨਾ ਦੁੱਧ ਹੈ ਜੀ ਇਹ ਥੱਲੇ? ਨੌ ਕਿਲੋ ਦੁੱਧ ਰੈਡੀ, ਮਿਲਣ ਵਾਲਾ ਜਮਾ।
ਹਾਂ, ਜਮਾ ਮਿਲਣ ਵਾਲਾ, ਮੂੰਹੋਂ ਚਾਰ ਦੰਦ ਆ,
ਓਕੇ, ਮੂੰਹੋਂ ਚਾਰ ਦੰਦ ਤੇ ਮਗਰ ਆ ਕੱਟੀ, ਮਿਲਣ ਮੁਲਣ ਦੀ ਇੱਕ ਨੰਬਰ ਆ ਜੀ। ਖੋਲੋ ਜੀ।
ਇੱਕ ਨੰਬਰ, ਜਮਾ ਇੱਕ ਨੰਬਰ।
ਬਾਕੀ ਦੇ ਯਾਰ ਸਿੰਗਾ ਸੁੰਗਾ ਦੀ ਹਨਾ ਕੋਕਾ ਹੀ ਆ, ਪੂਰੀ ਸਕਰੀਨ ਤੇ ਸਾਊ ਪੂਰੀ।
ਹਾਂ, ਪੂਰੀ ਸਕੀਨ ਹਣ।
ਆ ਦੇਖੋ ਜੀ, ਥਣ ਭਾਂਡਾ ਨੇੜੇ ਤੋਂ ਕਰੋ ਚੈੱਕ। ਵੀਡੀਓ ਬਣਾਉਣ ਦਾ ਟਾਈਮ ਆਪਣਾ ਸਾਢੇ ਕੁ ਬਾਰਾਂ ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਆ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ਼, ਮਗਰ ਕੱਟੀ ਤੇ ਆਪ ਵੀ ਕੱਟੀਆਂ ਚ ਹੀ ਆ ਗਈ। ਮੂੰਹੋਂ ਬਾਈ ਚਾਰ ਦੰਦ ਕਿ ਦੋ ਦੰਦ?
ਚਾਰ ਦੰਦ ਜੀ।
ਚਾਰ ਦੰਦ। ਓਕੇ ਜੀ, ਕਰੋ ਜੀ ਚੈੱਕ ਪਲੂਣ ਝੋਟੀ। ਆ ਦੇਖੋ ਜੀ, ਆਇਓ ਤੁਸੀਂ ਧਾਰਾਂ ਉਹਦੀਆਂ ਮਾਰ ਕੇ ਲੈ ਕੇ ਜਾਇਓ, ਪੂਰੀਆਂ ਸਹੀ ਹਥਿਆਰ ਸਫੇਰੇ ਦੀਆਂ ਹਨਾ ਜੀ।
ਹਾਂਜੀ ਹਾਂ,
ਓਕੇ ਜੀ, ਕੀ ਡਿਮਾਂਡ ਆ ਗਈ ਜੀ ਇਹਦੀ?
ਇਹਦਾ ਪਚਾਸੀ ਹਜ਼ਾਰ ਰੁਪਇਆ ਬੂਟੇ, ਆਪਾਂ ਛੋੜ ਹੀ ਕਰਨਾ ਦੋ ਸੌ ਰੁਪਇਆ
ਪਚਾਸੀ ਹਜ਼ਾਰ ਚੋਂ ਛੋੜ ਹੀ ਹੋਣੀ ਆ।
ਛੋੜ ਹੀ ਕਰਨੇ। ਹਾਂ ਹਾਂ, ਠੰਡੀ ਸੀਲ ਪੂਰੀ ਹੈ ਲੈ।
ਓਕੇ ਜੀ, ਥਣ ਲੇਵੇ ਦੀ ਬੜੀ ਹੂੰ ਮਾਨਤਾਨ ਤੁਹਾਡਾ ਜ਼ਰੂਰ ਹੋ ਜੂ ਥੋੜਾ ਬਹੁਤਾ, ਪਰ ਰੇਟ ਹੀ ਜਮਾ ਖਿੱਚ ਕੇ ਰੱਖਤਾ ਹਨਾ, ਕਿਉਂਕਿ ਮੁੜ ਕੇ ਭਕਾਈ ਜੀ ਨਹੀਂ ਹੁੰਦੀ ਹਨਾ ਜੀ।
ਹਾਂਜੀ ਹਾਂਜੀ, ਨਾ ਜੀ ਨਾ,
ਮੁੜ ਕੇ ਐਵੇਂ ਜਿਹੜਾ ਰੇਟ ਰੱਖੋ ਸਹੀ ਰੱਖੋ, ਆਪਾਂ ਤਾਂ ਨੇ ਤੇ ਭਕਾਈ ਜੀ ਨਾ ਹੋਵੇ।
ਬਿਲਕੁਲ ਬਿਲਕੁਲ।
ਤੇ ਹੁਣ ਜੀ ਦੋ ਨੰਬਰ,
ਹਾਂਜੀ ਬਾਈ ਜੀ, ਇਹ ਇਹ ਬਾਈ ਜੀ ਪਰਸੋਂ ਸੂਈ ਆ।
ਦੋ ਨੰਬਰ ਪਰਸੋਂ ਸੂਪੀ, ਕਿਹੜਾ ਸੂਆ ਜੀ?
ਹਾਂ, ਇਹ ਆਪਾਂ ਦਾ ਦੂਜੇ ਸੂਏ ਮੰਨ ਕੇ ਦੇਣੀ ਆ, ਅਗਲਾ ਬੇਸ਼ੱਕ ਤੀਜੇ ਮੰਨ ਲੈ।
ਓਕੇ, ਜਿਵੇਂ ਆਪਾਂ ਨੂੰ ਗਾਂਹ ਤੋਂ ਕੋਈ ਜਾਣਕਾਰੀ ਮਿਲਦੀ ਹੈ।
ਹਾਂ, ਇਹ ਪਰਸੋਂ ਸੂਈ ਆ, ਮਗਰ ਹੈਗੀ ਕੱਟੀ ਆ, ਬੋਲਾ ਇਸ ਟਾਈਮ ਅੱਠ ਲੀਟਰ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ? ਕਿੰਨਾ ਕੁ ਦੁੱਧ ਦੇ ਸਕਦੀ ਹੈ ਜੀ?
ਮੈਂ ਲੈਤੀ ਆ ਉਹਨਾਂ ਤੋਂ ਕਹਿ ਕੇ ਬਾਰਾਂ ਕਿਲੋ ਦਿੰਦੀ ਆ, ਦੇਣਾ ਇਹਨੇ ਆਪਦੀ ਸੇਵਾ ਨੂੰ।
ਸੇਵਾ ਨਾਲ ਨੌ ਦੇਵੇ, ਪੰਜ ਦੇਵੇ, ਜਿੰਨਾ ਮਰਜ਼ੀ, ਐਵੇਂ ਕੋਈ ਫਾਇਦਾ ਨਹੀਂ।
ਹਾਂ ਹਾਂ, ਆਪਾਂ ਐਵੇਂ ਕਹਿ ਦਈਏ ਚੌਦਾਂ ਦੇਊ ਪੰਦਰਾਂ ਦੇਊ, ਅਗਲੇ ਦੀ ਸੇਵਾ ਨਾ ਦੇਣਾ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਬਾਕੀ ਦੀ ਬ੍ਰੇਕਿੰਗ ਆਈ ਝੋਟੀ ਆ ਗਈ, ਕੋਈ ਉਵੇਂ ਦੀ ਗੱਲ ਨਹੀਂ ਹੈਗੀ ਹਨਾ।
ਆ
ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਹੈ ਵੀ,
ਚੱਡਾ ਚੁੱਡਾ ਪੂਰਾ ਵੱਡਾ ਦਿਖਾਉਂਦੇ ਆ, ਦੁੱਧ ਦੇ ਦੂ ਬਾਰਾਂ ਤੇਰਾਂ ਲੀਟਰ।
ਚੱਡਾ ਚੁੱਡਾ ਪੂਰਾ ਚੰਗਾ। ਓਕੇ ਜੀ, ਹਾਂ ਦੁੱਧ ਵਾਕਈ ਦੇ ਦੇਣਾ ਤੇ ਰੇਟ ਤੋਕੜਾਂ ਵਾਲਾ।
ਹਾਂ,
ਆਹ ਦੇਖੋ ਜੀ, ਬਾਕੀ ਦੀ ਗੱਲ ਸਮਾਈ ਜਦੋਂ ਹੋਣੀ ਆਪੇ ਇਹਨੇ ਹਨਾ ਬਣ ਜਾਣਾ।
ਵੱਧ ਜਾਣਾ ਜੀ,
ਓਕੇ ਜੀ। ਪੱਕੇ ਚੋਂ ਆਈ ਵੀ ਲੱਗਦੀ ਹੈ ਨਾ, ਕੱਚੇ ਚੋਂ?
ਹਾਂ ਪੱਕੇ ਥਾਂ ਤੋਂ ਜੀ। ਹਾਂ, ਇਹ ਤਾਂ ਹੀ ਮੰਨਦੀ ਹੈ ਪੱਕੇ ਦਾ।
ਹਾਂ, ਤਾਂ ਹੀ ਮਾੜਾ ਮੰਨਦੀ ਆ। ਤੇ ਇਹਦੀ ਕੀ ਡਿਮਾਂਡ ਆ ਗਈ ਜੀ?
ਇਹ ਵੀ ਬੂਟੇ ਦੇਣ ਲੈਣੀ ਹੈ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਮਾਨਤਾਨ ਹੋਊ ਥੋੜਾ ਬਹੁਤਾ?
ਮਾਂ ਤਣ ਕਰਦਾ ਸੌ ਦੋ ਹਾਂ
ਉਹ ਵੀ ਪਚਾਸੀ ਦੀ, ਇਹ ਵੀ ਪਚਾਸੀ ਦੀ। ਜਮਾ ਜਾਇਜ਼ ਰੇਟ ਆ ਬਾਈ ਦੇ, ਖਿੱਚ ਕੇ ਰੇਟ ਰੱਖਿਆ ਨਾ ਬਾਈ ਜਮਾ।
ਹਾਂ ਹਾਂ ਆਪਾਂ ਛੋੜ ਹੀ ਕਰ ਦਿੰਦੇ, ਭਕਾਈ ਆਉਂਦੀ ਨਹੀਂ, ਆਪਾਂ ਨਾ ਹੀ ਮਾਰ ਗਏ।
ਉਹ ਪਕਾਈ ਹੋਣੀ, ਸਹੀ ਗੱਲ ਆ। ਨੰਬਰ ਫੇਰ ਬੋਲ ਦਿਓ ਜੀ।
ਨੰਬਰ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਘਰ ਜੌੜ ਵਾਲੇ ਰਾਹ ਦੇ ਉੱਤੇ।
ਓਕੇ ਜੀ, ਜਰੂਰ ਬਾਈ ਨਾਲ ਕਰਿਓ ਸੰਪਰਕ। ਦੋ ਝੋਟੀਆਂ ਹੀ ਦੋਨੇ ਤੁਹਾਨੂੰ ਦਿਖਾ ਤੀਆਂ। ਤੁਸੀਂ ਕਹਿੰਦੇ ਹੁੰਦੇ ਵਾਜਬ ਰੇਟ ਦੇ ਵਿੱਚ ਕਵਰ ਕਰਕੇ ਦਿਓ, ਆ ਚੱਕੋ ਜੀ ਖਰੀਦੋ। ਤੇ ਜਰੂਰ ਕਰਿਓ ਬਾਈ ਨਾਲ ਸੰਪਰਕ। ਦੋ ਝੋਟੀਆਂ ਹੀ ਦੋ ਤੁਹਾਨੂੰ ਦਿਖਾਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।
ਧੰਨਵਾਦ ਜੀ।
ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।